ਕੀ ਇਕੱਲਾ ਬਾਦਲ ਹੀ Punjab ਦਾ ਦੋਸ਼ੀ ਹੈ ਤੇ ਕੀ ਕੈਪਟਨ ਵੀ Punjab ਦਾ ਦੋਸ਼ੀ ਹੈ? ਭਗਵੰਤ ਮਾਨ ਇਹ ਸਭ ਕੁਝ ਕਿਉਂ ਨਹੀਂ ਕਰ ਸਕਦਾ? ਬਾਦਲ ਨੇ ਜਿਹੜੇ ਧੋਖੇ ਕੀਤੇ ਨੇ ਉਹਨਾਂ ਪਿੱਛੇ ਉਹਦਾ Punjab ਦੇ ਨਾਲ ਕੀ ਕਾਰਨ ਰਿਹਾ ਹੋਊ ਤੇ ਸੁਖਬੀਰ ਬਾਦਲ ਦੀ ਕੀ ਮਜਬੂਰੀ ਹੈ ਕਿ ਉਹ Punjab ਨਾਲ ਨਹੀਂ ਖੜ ਸਕਦਾ? ਦੋਸਤੋ, ਇਹਨਾਂ ਸਾਰੀਆਂ ਗੱਲਾਂ ਨੂੰ ਸੁਣਨ ਲਈ ਸਾਡੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਿਓ। ਸਾਡੇ ਹੌਸਲੇ ਅਫਜ਼ਾਈ ਲਈ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਵਿੱਚ ਕੀ ਚੰਗਾ ਜਾਂ ਕੀ ਮਾੜਾ ਲੱਗਿਆ। ਦੋਸਤੋ, ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ ਤੇ ਸਵਾਲ ਪਾਇਆ ਸੀ ਕਿ ਕੀ ਇਕੱਲਾ ਬਾਦਲ ਹੀ Punjab ਦਾ ਦੋਸ਼ੀ ਹੈ? ਅੱਜ ਆਪਾਂ ਇਸ ਗੱਲ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ। ਦੋਸਤੋ, ਅਸਲ ਵਿੱਚ ਬਾਦਲ ਭਾਰਤੀ ਸਟੇਟ ਨੇ ਇੱਕ ਗੁੱਡੇ ਦੇ ਰੂਪ ਵਿੱਚ ਸਾਨੂੰ ਖੇਡਣ ਲਈ ਦਿੱਤਾ ਹੋਇਆ ਹੈ। ਅੰਗਰੇਜ਼ੀ ਸ਼ਬਦ ਵਿੱਚ ਅੱਖਰ ਹੈ ਪੰਚਿੰਗ ਬੈਗ। ਬਾਦਲ ਸਾਡੇ ਲਈ ਉਹੀ ਪੰਚਿੰਗ ਬੈਗ ਨੇ ਤੇ ਇਹ ਕੋਈ ਨਵਾਂ ਜਾਂ ਹੈਰਾਨ ਕਰ ਦੇਣ ਵਾਲਾ ਵਰਤਾਰਾ ਨਹੀਂ ਹੈ। ਜਿਵੇਂ ਕਿ ਪਹਿਲਾਂ ਅਮਰੀਕਾ ਦੀ ਉਦਾਹਰਣ ਦੇਖੀ ਸੀ ਕਿ ਮੱਧ ਅਮਰੀਕਾ ਦੇ ਕਈ ਮੁਲਕਾਂ ਉੱਤੇ ਉਸਨੇ ਆਪਣੇ ਬੰਦੇ ਰਾਜ ਕਰਨ ਲਈ ਬਿਠਾਏ ਹੋਏ ਸਨ। ਇਦਾਂ ਹੀ ਈਰਾਨ ਵਿੱਚ ਉਸਨੇ ਅਮਰੀਕਾ ਪੱਖੀ ਸ਼ਾਹ ਮੁਹੰਮਦ ਰਿਜ਼ਵੀ ਪਹਿਲਵੀ ਨੂੰ ਬਿਠਾਇਆ ਹੋਇਆ ਸੀ ਤਾਂ ਕਿ ਈਰਾਨ ਦੇ ਤੇਲ ਉੱਤੇ ਉਸ ਖਿੱਤੇ ਵਿੱਚ ਅਮਰੀਕਾ ਦੀ ਪਕੜ ਬਣੀ ਰਹੇ। ਈਰਾਨੀ ਲੋਕਾਂ ਨੇ ਵੀ ਬੜਾ ਚਿਰ ਸ਼ਾਹ ਨੂੰ ਹੀ ਆਪਣੀਆਂ ਮੁਸ਼ਕਲਾਂ ਦਾ ਜ਼ਿੰਮੇਵਾਰ ਮੰਨਿਆ, ਜਦਕਿ ਉਹ ਸਿਰਫ ਅਮਰੀਕੀ ਹੁਕਮਾਂ ਵਿੱਚ ਬੰਨਿਆ ਹੋਇਆ ਸੀ। ਭਾਰਤ ਵਿੱਚ ਵੀ ਦੇਖਣਾ ਹੋਵੇ ਤਾਂ ਜੰਮੂ ਕਸ਼ਮੀਰ ਵਿੱਚ ਸ਼ੇਖ ਅਬਦੁੱਲਾ ਦਾ ਪਰਿਵਾਰ ਤੇ ਮੁਹੰਮਦ ਮੁਫਤੀ ਦਾ ਪਰਿਵਾਰ ਉੱਥੋਂ ਦੀ ਸਿਆਸਤ ਦਾ ਮੋਹਰੀ ਰਿਹਾ। ਪਰ ਜਿਵੇਂ ਆਪਾਂ ਨੇ ਸਾਰਿਆਂ ਨੂੰ ਪਤਾ ਹੀ ਹੈ ਕਿ ਇਹਨਾਂ ਦੇ ਮੁਸਲਮ ਹੋਣ ਤੋਂ ਬਾਵਜੂਦ ਤੇ ਜੰਮੂ ਕਸ਼ਮੀਰ ਦੀਆਂ ਮੁਸ਼ਕਲਾਂ ਤੋਂ ਜਾਣੂ ਹੋਣ ਤੋਂ ਬਾਅਦ ਵੀ ਹੌਲੀ-ਹੌਲੀ ਕਰਕੇ ਜੰਮੂ ਕਸ਼ਮੀਰ ਦੇ ਸਾਰੇ ਹੱਕ ਗਿਰਦੇ ਗਏ। ਦੋ ਹਜ਼ਾਰ ਉੱਨੀ ਵਿੱਚ ਤਾਂ ਭਾਰਤ ਸਰਕਾਰ ਨੇ ਤਿੰਨ ਸੌ ਸੱਤਰ ਧਾਰਾ ਤੋੜ ਕੇ ਉਹਨਾਂ ਤੋਂ ਸਭ ਕੁਝ ਹੀ ਖੋਹ ਲਿਆ। ਇੱਥੇ ਕਸ਼ਮੀਰੀ ਲੋਕਾਂ ਲਈ ਇਹ ਰਾਜਨੀਤਿਕ ਪਰਿਵਾਰ ਉਹਨਾਂ ਦੇ ਰਾਖੇ ਸਨ, ਪਰ ਜਦੋਂ ਵੇਲਾ ਆਇਆ ਰਾਖੀ ਦਾ, ਰਾਖੀ ਤਾਂ ਦੂਰ, ਸਟੇਟ ਨੇ ਇਹਨਾਂ ਰਖਵਾਲਿਆਂ ਨੂੰ ਹੀ ਉਹਨਾਂ ਦੇ ਘਰਾਂ 'ਚ ਬੰਦ ਕਰਕੇ ਜੋ ਕਰਨਾ ਸੀ ਕਰ ਦਿੱਤਾ। ਸੋ ਦੋਸਤੋ, ਇਹੀ ਸਟੇਟ ਦੀ ਖੂਬੀ ਹੁੰਦੀ ਹੈ, ਖਾਸ ਕਰਕੇ ਭਾਰਤੀ ਸਟੇਟ ਦੀ, ਕਿਉਂਕਿ ਜੰਮੂ ਕਸ਼ਮੀਰ ਵਿੱਚ ਮੁਸਲਿਮ ਵੱਧ ਗਿਣਤੀ ਵਿੱਚ ਹਨ ਤੇ Punjab ਵਿੱਚ ਸਿੱਖ, ਤੇ ਇਹ ਸਟੇਟ ਕਦੇ ਵੀ ਨਹੀਂ ਹੋਣ ਦੇਵੇਗੀ ਕਿ ਇਹ ਰਾਜ ਫੈਡਰਲ ਤਰੀਕੇ ਨਾਲ ਆਪਣੇ ਹੱਕਾਂ ਦੀ ਰਾਖੀ ਕਰਦੇ ਹੋਏ ਅੱਗੇ ਚੱਲ ਸਕਣ। ਤੇ ਇੱਥੇ ਹੀ ਅਬਦੁੱਲਾ, ਮੁਫਤੀ ਤੇ ਬਾਦਲ ਵਰਗੇ ਦਲਾਲ ਸਟੇਟ ਤਿਆਰ ਕਰਦੀ ਹੈ, ਜੋ ਦੇਖਣ ਵਿੱਚ ਤਾਂ ਉਸ ਰਾਜ ਦੇ ਲੋਕਾਂ ਵਰਗੇ ਹੀ ਹੁੰਦੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਹੁੰਦੇ ਨੇ, ਪਰ ਵਫਾਦਾਰੀ ਉਹਨਾਂ ਨੇ ਸਟੇਟ ਨਾਲ ਕਮਾਉਣੀ ਹੁੰਦੀ ਹੈ ਤੇ ਬਦਲੇ ਵਿੱਚ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਪਰਿਵਾਰ ਦੇ ਮੈਂਬਰਾਂ ਨੂੰ ਕੇਂਦਰ ਵਿੱਚ ਵਜ਼ੀਰੀਆਂ ਤੇ ਭ੍ਰਿਸ਼ਟਾਚਾਰ ਕਰਨ ਦੀ ਖੁੱਲ੍ਹ ਮਿਲੀ ਹੋਈ ਹੁੰਦੀ ਹੈ। ਇਹਨਾਂ ਨੂੰ ਕਈ ਦਹਾਕੇ ਵਰਤਿਆ ਜਾਂਦਾ ਤੇ ਜਦੋਂ ਲੋੜ ਮੁੱਕ ਜਾਵੇ ਫਿਰ ਸਟੇਟ ਸਿੱਧਾ ਕੰਟਰੋਲ ਆਪਣੇ ਹੱਥਾਂ 'ਚ ਲੈ ਲੈਂਦੀ ਹੈ, ਜਿਵੇਂ ਉਹਨਾਂ ਨੇ ਜੰਮੂ ਕਸ਼ਮੀਰ ਵਿੱਚ ਕੀਤਾ, ਜਾਂ ਫਿਰ ਨਾਲੋਂ ਨਾਲ ਉਹ ਨਵੇਂ ਵਫਾਦਾਰ ਜਾਂ ਕਹਿ ਲਓ ਦਲਾਲ ਤਿਆਰ ਕਰਦੀ ਹੈ ਤਾਂ ਜੋ ਉਹ ਪੁਰਾਣਿਆਂ ਦੀ ਜਗ੍ਹਾ ਲੈ ਸਕਣ, ਜਿਵੇਂ ਕਿ Punjab ਵਿੱਚ ਕੈਪਟਨ ਅਮਰਿੰਦਰ ਤੇ ਨਵਾਂ ਅੱਜਕੱਲ੍ਹ ਭਗਵੰਤ ਮਾਨ। ਅਸੀਂ punjabi ਪਿਛਲੇ ਚਾਲੀ ਸਾਲ ਤੋਂ ਬਾਦਲ ਪਰਿਵਾਰ ਗੁਨਾਹਗਾਰ ਮੰਨ ਕੇ ਚਿੱਤ ਰਾਜੀ ਕਰ ਲੈਂਦੇ ਹਾਂ ਤੇ ਹੋ ਸਕਦਾ ਅਗਲੇ ਵੀਹ ਤੀਹ ਸਾਲ ਹੋਰ ਇਹ ਕੰਮ ਅੱਗੇ ਚੱਲਦਾ ਰਹੇ, ਉਦੋਂ ਤੱਕ ਭਗਵੰਤ ਮਾਨ ਨੇ ਵੀ Punjab ਨਾਲ ਵੱਡੇ ਧੋਖੇ ਕਰ ਦਿੱਤੇ ਹੋਣਗੇ ਤੇ ਸਾਡੀਆਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਕੋਸ ਲੈਣਗੀਆਂ। ਪਰ ਸਾਨੂੰ ਇਹਨਾਂ ਤੋਂ ਉੱਪਰ ਹੋਰ ਕਿਉਂ ਨਹੀਂ ਕੁਝ ਦਿਖਦਾ?
ਇਹਨਾਂ ਨੂੰ ਭੰਡ ਕੇ ਤਾਂ ਅਸੀਂ ਸਟੇਟ ਦੇ ਹੱਥਾਂ ਵਿੱਚ ਖੇਡ ਰਹੇ ਹਾਂ, ਕਿਉਂਕਿ Punjab ਦੇ ਰਾਜਨੀਤਿਕ ਪਰਿਵਾਰਾਂ ਨੂੰ ਲੈ ਕੇ ਅਸੀਂ ਧੜਿਆਂ ਵਿੱਚ ਵੰਡੇ ਜਾਂਦੇ ਹਾਂ। ਬਹੁਤੇ ਬਾਦਲ ਨੂੰ ਦੋਸ਼ੀ ਮੰਨਦੇ ਨੇ, ਕਈ ਕੈਪਟਨ ਨੂੰ ਤੇ ਜਾਂ ਕਾਂਗਰਸ ਨੂੰ, ਪਰ ਸਟੇਟ ਤਾਂ ਫੇਰ ਇੱਕ ਪਾਸੇ ਬੈਠੀ ਬਰੀ ਹੋ ਗਈ। ਹੁਣ ਅੱਜ ਜੋ ਅਕਾਲੀ ਦਲ ਦੀ ਹਾਲਤ ਹੈ, ਹਰ ਬੰਦਾ ਇੱਕੋ ਗੱਲ ਕਹਿੰਦਾ ਕਿ ਜੇ ਇਹਨਾਂ ਨੇ Punjab ਦੀ ਰਾਜਨੀਤੀ ਵਿੱਚ ਪੈਰਾਂ ਸਿਰ ਹੋਣਾ ਹੈ ਤਾਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਪੈਣੀ ਹੈ, ਪਰ ਉਲਟਾ ਸੁਖਬੀਰ ਬਾਦਲ ਬੀਜੇਪੀ ਨਾਲ ਗੱਠਜੋੜ ਕਰਨ ਨੂੰ ਤਰਲੋ ਮੱਛੀ ਹੋ ਰਿਹਾ। ਸੋ ਦੋਸਤੋ, ਕੀ ਸੁਖਬੀਰ ਬਾਦਲ ਨੂੰ ਨਹੀਂ ਦੱਸਦਾ ਕਿ ਜੇ ਪੰਥਕ ਮਸਲਿਆਂ ਨੂੰ ਸੱਚੀ ਨੀਤ ਨਾਲ ਚੱਕ ਕੇ ਰਾਜਨੀਤੀ ਬਚ ਸਕਦੀ ਹੈ ਤਾਂ ਸ਼ਾਇਦ Punjab ਦਾ ਵੀ ਕੁਝ ਭਲਾ ਹੋ ਜਾਵੇ, ਪਰ ਇਹ ਤੋਂ ਉਲਟ ਰਾਜਨੀਤਿਕ ਹਾਲਾਤ ਜਿੰਨੀ ਮਰਜ਼ੀ ਮਾੜੀ ਹੋ ਜਾਵੇ ਪਰ ਅਗਲੇ ਸਟੇਟ ਦੇ ਖਿਲਾਫ ਨਹੀਂ ਜਾ ਸਕਦੇ। ਸੈਣੀ ਵਰਗਿਆਂ ਨੂੰ ਡੀਜੀਪੀ ਲਾਉਣਾ ਤੇ ਹੋਰ ਦਾਗੀ ਅਫਸਰਾਂ ਨੂੰ ਤਰੱਕੀਆਂ ਦੇਣ ਪਿੱਛੋਂ ਵੱਡੇ ਬਾਦਲ ਦੀ ਹੋਰ ਕੀ ਮਜਬੂਰੀ ਰਹੀ ਹੋਊ? ਸੋ ਦੋਸਤੋ, ਬਾਦਲ ਨੂੰ ਭੰਡਣ ਵੇਲੇ ਇਕੱਲੇ ਬਾਦਲ ਤੱਕ ਨਾ ਰੁਕ ਜਾਇਆ ਕਰੋ, ਕਿਉਂਕਿ ਇਹ ਤਾਂ ਸਿਰਫ ਇੱਕ ਮੋਹਰਾ ਹੈ। ਅੱਜ ਭਗਵੰਤ ਮਾਨ ਉਹੀ ਮੋਹਰਾ ਬਣਨ ਦੇ ਰਾਹ ਉੱਤੇ ਤੁਰਿਆ ਹੋਇਆ। ਇਹਦੇ ਕੰਮਾਂ ਨੂੰ ਵੀ ਇਕੱਲੀ ਇਹਦੀ ਮਰਜ਼ੀ ਤੱਕ ਰੋਕ ਕੇ ਨਾ ਦੇਖੋ, ਕਿਉਂਕਿ ਮਰਜ਼ੀ ਤਾਂ ਉਹਦੀ ਇੰਨੀ ਵੀ ਨਹੀਂ ਕਿ ਉਹ ਆਪਣੇ ਆਕਾ ਕੇਜਰੀਵਾਲ ਤੋਂ ਬਿਨਾਂ ਇੱਕ ਬੱਸ ਨੂੰ ਹਰੀ ਝੰਡੀ ਵਿਖਾ ਸਕੇ। Punjab ਦੇ ਗੰਭੀਰ ਮਸਲਿਆਂ 'ਚ ਤਾਂ ਆਜ਼ਾਦੀ ਨਾਲ ਫੈਸਲੇ ਕਿਵੇਂ ਲਊਗਾ? Punjab ਦੇ ਪਾਣੀਆਂ ਦੇ ਮੁੱਦੇ ਤੇ ਆਪਾਂ ਅਕਾਲੀ ਦਲ ਤੇ ਕਾਂਗਰਸ ਨੂੰ ਗੱਦਾਰੀ ਕਹਿ ਚੁੱਕੇ ਹਾਂ, ਉਹਨਾਂ ਨੇ ਗੱਦਾਰੀਆਂ ਕੀਤੀਆਂ ਵੀ ਨੇ, ਤੇ ਕਈਆਂ ਨੂੰ ਸੀ ਆਸ ਕਿ ਭਗਵੰਤ ਮਾਨ ਪਾਣੀਆਂ ਦੇ ਮਸਲੇ ਤੇ ਚੋਣਾਂ ਤੋਂ ਪਹਿਲਾਂ ਕੀਤੀਆਂ ਜਿਹੜੀਆਂ ਗੱਲਾਂ ਉਹਨਾਂ ਉੱਤੇ ਖਰਾ ਉਤਰੂਗਾ। ਦੋਸਤੋ, ਜ਼ਰਾ ਧਿਆਨ ਨਾਲ ਸੋਚੋ ਕਿ ਭਗਵੰਤ ਮਾਨ ਨੂੰ ਰਾਈਪੇਰੀਅਨ ਸਿਧਾਂਤ ਬਾਰੇ ਨਹੀਂ ਪਤਾ ਹੋਊਗਾ, ਜਿਸ ਬਾਰੇ Punjab ਦੇ ਬੱਚੇ ਬੱਚੇ ਨੂੰ ਪਤਾ ਹੈ, ਫਿਰ ਵੀ ਕਦੇ ਕਿਉਂ ਭਗਵੰਤ ਮਾਨ ਦੇ ਮੂੰਹ ਵਿੱਚੋਂ ਰਾਈਪੇਰੀਅਨ ਸ਼ਬਦ ਕਿਉਂ ਨਹੀਂ ਨਿਕਲਦਾ? ਭਗਵੰਤ ਮਾਨ ਇਹ ਕਹਿ ਦਿੰਦਾ ਕਿ Punjab ਕੋਲੇ ਕਿਸੇ ਹੋਰ ਸੂਬੇ ਨੂੰ ਦੇਣ ਲਈ ਵਾਧੂ ਪਾਣੀ ਨਹੀਂ, ਪਰ ਉਹ ਕਦੇ ਕਿਉਂ ਨਹੀਂ ਕਹਿੰਦਾ ਕਿ Punjab ਦੇ ਪਾਣੀਆਂ ਦੇ ਉੱਤੇ Punjab ਦਾ ਹੀ ਹੱਕ ਹੈ, ਉਹ ਫੈਸਲਾ ਲਊਗਾ ਕਿ ਕਿਸ ਨੂੰ ਪਾਣੀ ਦੇਣਾ, ਕਿਸ ਨੂੰ ਪਾਣੀ ਨਹੀਂ ਦੇਣਾ, ਜੇ ਵਾਧੂ ਵੀ ਹੋਵੇ ਤਾਂ ਵੀ ਕਿਸ ਨੂੰ ਦੇਣਾ, ਕਿਸ ਨੂੰ ਨਹੀਂ ਦੇਣਾ, ਜਾਂ ਮੁਫਤ ਵਿੱਚ ਦੇਣਾ ਜਾਂ ਕਿਵੇਂ ਦੇਣਾ। ਤਾਂ ਦੋਸਤੋ, ਇਹ ਆਪਣੇ ਦਿਮਾਗ 'ਚ ਜਿਹੜੀਆਂ ਗੱਲਾਂ ਆ ਸਕਦੀਆਂ ਨੇ, ਕਾਨੂੰਨੀ ਮਾਹਰਾਂ ਅਨੁਸਾਰ ਇਹ ਗੱਲਾਂ ਬਿਲਕੁਲ ਸਹੀ ਵੀ ਨੇ, ਤਾਂ ਫਿਰ ਵੀ ਕਦੇ ਕਿਉਂ Punjab ਦਾ ਜਿਹੜਾ ਮੁੱਖ ਮੰਤਰੀ ਹੈ ਇਹ ਗੱਲਾਂ ਨਹੀਂ ਕਰ ਸਕਦਾ? ਸੋ ਦੋਸਤੋ, ਸਾਡਾ ਮਕਸਦ ਨਾ ਤਾਂ ਬਾਦਲ ਕੈਪਟਨ ਨੂੰ ਭੰਡਣਾ ਸੀ ਤੇ ਨਾ ਹੀ ਭਗਵੰਤ ਮਾਨ ਨੂੰ ਬਿਨਾਂ ਗੱਲੋਂ ਬੁਰਾਈ ਕਰਨਾ ਹੈ ਉਹਨਾਂ ਦੀ। ਸਾਡਾ ਮਕਸਦ ਤੁਹਾਨੂੰ ਸੋਚਣ ਤੇ ਮਜਬੂਰ ਕਰਨਾ ਹੈ ਕਿ ਜੇ Punjab ਦਾ ਮੁੱਖ ਮੰਤਰੀ ਕੋਈ ਵੀ ਆ ਜਾਵੇ ਇਨ ਫਿਊਚਰ, ਜਿਹੜੇ ਸੋਚਦੇ ਨੇ ਕਿ ਉਹ ਦੂਜਾ, ਤੀਜਾ, ਚੌਥਾ, ਪੰਜਵਾਂ ਫਰੰਟ ਬਣਾ ਵੀ ਲੈਣਗੇ, ਉਹ ਕਦੇ ਵੀ ਆਜ਼ਾਦੀ ਨਾਲ ਫੈਸਲੇ ਨਹੀਂ ਲੈ ਸਕਦੇ, ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਤੱਕ ਇੱਥੇ ਉਹੀ ਪਹੁੰਚਦਾ ਜਿਹੜਾ ਸਟੇਟ ਵੱਲੋਂ ਕੀਤੀ ਜਾਂਦੀ ਵਫਾਦਾਰੀ ਦੀ ਪ੍ਰੀਖਿਆ ਪਾਸ ਕਰਦਾ ਹੈ। ਤੇ ਸਾਡੀ ਇੱਕ ਪੀੜ੍ਹੀ ਪਹਿਲਾਂ ਉਹਨਾਂ ਨੂੰ ਮੁੱਖ ਮੰਤਰੀ ਬਣਾਉਂਦੀ ਹੈ ਤੇ ਫਿਰ ਕਈ ਦਹਾਕੇ ਉਹਨਾਂ ਵੱਲੋਂ ਕੀਤੇ ਗਏ ਧੋਖਿਆਂ ਨੂੰ ਦੇਖਦੀ ਹੈ ਤੇ ਉਹਨਾਂ ਦੀਆਂ ਗੱਲਾਂ ਕਰਦੀ ਹੈ ਤੇ Punjab ਦੇ ਗੱਦਾਰਾਂ ਦੀ ਸੂਚੀ ਵਿੱਚ ਉਹਨਾਂ ਦਾ ਨਾਮ ਲਿਖ ਕੇ ਸੁਰਖਰੂ ਹੋ ਜਾਂਦੀ ਹੈ, ਜਿਸ ਨਾਲ Punjab ਦਾ ਤਾਂ ਕੋਈ ਭਲਾ ਨਹੀਂ ਕਰਦੇ ਅਸੀਂ। ਸੋ ਆਪਾਂ ਸਾਰੇ ਰਾਜਨੀਤਿਕ ਤੌਰ ਤੇ ਸਿਆਣੇ ਹੋਈਏ। ਜੇ ਮਹਿਫਲਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਬੈਠ ਕੇ ਰਾਜਨੀਤਿਕ ਤੇ ਗੱਲ ਕਰਨੀ ਹੈ ਤਾਂ ਸਾਡਾ ਇਹ ਫਰਜ਼ ਵੀ ਬਣਦਾ ਕਿ ਡੂੰਘਾਈ 'ਚ ਜਾ ਕੇ Punjab ਦੀ ਰਾਜਨੀਤਿਕ ਬਰਬਾਦੀ ਨੂੰ ਜਾਣੀਏ ਤੇ ਫਿਰ ਦੇਖੀਏ ਕਿ ਅਸਲੀ ਕਸੂਰਵਾਰ ਇਹ ਜਿਹੜੇ ਪਿਆਦੇ ਨੇ ਜਾਂ ਕੋਈ ਹੋਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।